ਹਾਂਜੀ ਹਾਂਜੀ ਬੈਂਚ ਕੀ ਹਾਂਜੀ ਸਾਡੇ ਬਹੁਤ ਹੀ ਸਤਿਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੀ ਕਦੀ ਵੀ ਕਹਿੰਦੇ ਸੀ ਅਧਿਆਪਕ ਆ ਕੇ ਬੋਲ ਨਹੀਂ ਸਕਦੇ ਨਾ ਤੇ ਸਟੇਜਾਂ ਤੇ ਕਹਿੰਦੇ ਇੱਕ ਸਰਕਾਰੀ ਮੁਲਾਜ਼ਮ ਆ ਦੇਖੋ ਸਰਕਾਰੀ ਮੁਲਾਜ਼ਮ ਜੇ ਧਰਨੇ ਲਾ ਸਕਦੇ ਆ ਤੇ ਜੇ ਸਰਕਾਰ ਨੇ ਚੰਗੇ ਕੰਮ ਕੀਤੇ ਹੋਣ ਤੇ ਉੱਥੇ ਜਾ ਕੇ ਦੱਸ ਵੀ ਸਕਦੇ ਆ ਸਾ ਮੇਰਾ ਜ਼ਿਲ੍ਹਾ ਜਲੰਧਰ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਕੱਚੇ ਤੇ ਪੱਕਾ ਇਹਨਾਂ ਨੇ ਇੱਕ ਗੱਲ ਕਹੀ ਸੀ ਮੈਂ ਕੱਚੀਆਂ ਇੱਟਾਂ ਵੇਖੀਆਂ ਸੀਗੀਆਂ ਮੈਂ ਕੱਚੇ ਘਰ ਵੇਖੇ ਸੀ ਪਰ ਕੱਚੇ ਅਧਿਆਪਕ ਨਹੀਂ ਸੀ ਵੇਖੇ ਜਦੋਂ ਮੇਰੀ ਸਰਕਾਰ ਆਊਗੀ ਜੇ ਮੈਂ ਪਹਿਲ ਦੇ ਹੱਦ ਤੇ ਪੱਕਿਆ ਨਾ ਕਰ ਸਕਿਆ ਤਾਂ ਤੁਹਾਨੂੰ ਪਹਿਲ ਦੇ ਹੱਦ ਤੇ ਤੁਹਾਡੀਆਂ ਤਨਖਾਹਾਂ 'ਚ ਵਾਅਦਾ ਕਰਾਂਗਾ ਲੋਕਾਂ ਨੇ ਬਹੁਤ ਕਿਹਾ ਪੀ ਨਹੀਂ ਜੀ ਪਹਿਲਾਂ ਕੈਪਟਨ ਵੀ ਤੁਹਾਡੇ ਧਰਨਿਆਂ ਤੇ ਆਉਂਦੇ ਰਹੇ ਸੀਗੇ ਉਹ ਕਰਨਗੇ ਪਰ ਉਹ ਮਹਿਲਾ ਚੋਂ ਬਾਹਰ ਨਹੀਂ ਨਿਕਲੇ ਕਿਉਂਕਿ ਉਹਨਾਂ ਨੇ ਇੱਕ ਗੱਲ ਕਹੀ ਸੀ ਅੰਤੇ ਹਜ਼ਾਰ ਕਹਿੰਦਾ ਇੰਨੇ ਤੇ ਮੇਰਾ ਮਾਲੀ ਵੀ ਨਹੀਂ ਲੈਂਦਾ ਜਿੰਨੀ ਤੁਹਾਡੀ ਤਨਖਾਹ ਨਾ ਤੇ ਉਹ ਮਾਲੀ ਲੱਭਿਆ ਨਾ ਕੈਪਟਨ ਲੱਭਿਆ ਉਸ ਤੋਂ ਬਾਅਦ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਆਉਂਦਿਆਂ ਤੁਹਾਡੀਆਂ ਤਨਖਾਹਾਂ ਵਧਾਵਾਂਗੇ ਸਾਡੀ ਤਨਖਾਹ 6000 ਸੀ ਆਉਂਦਿਆਂ ਸਾਰ ਤੇ ਇੰਨੇ ਗੁਣਾ ਤਨਖਾਹਾਂ ਕੀਤੀਆਂ ਤੇ ਵਸਬ ਤੋਂ ਵਧੀਆ ਗੱਲ ਕਿ ਸਾਡੇ ਸੀਐਮ ਸਾਹਮਣੇ ਪਹਿਲਾਂ ਮੈਨੂੰ ਫੋਨ ਕੀਤਾ ਉਸ ਤੋਂ ਬਾਅਦ ਅਨਾਊਂਸ ਤੇ ਅੱਜ ਤੱਕ ਮੈਂ ਕਦੀ ਨਹੀਂ ਦੇਖਿਆ ਕਿ ਕੋਈ ਮੁੱਖ ਮੰਤਰੀ ਸਾਹਿਬ ਆ ਫੋਨ ਕਰਨ ਅੱਜ ਜਿਵੇਂ ਇੱਥੇ ਆਏ ਆ ਤਾਂ ਕਿ ਜੇ ਸਰਕਾਰਾਂ ਨੇ ਨਕਾਰਿਆ ਸੀ ਚਲੋ ਸਾਡੇ ਕੰਮ ਕੀਤੇ ਅੱਜ ਅਸੀਂ ਵੀ ਲੋਕਾਂ ਨੂੰ ਦੱਸਣ ਆਏ ਆ ਕਿ ਚਲੋ 12710 ਦੀ ਆਪਣੀ ਤੁਨਹਾਂ ਜੀ ਵਾਦਾ ਹੋਇਆ ਜੋ ਸਿਸਟਮ ਖਰਾਬ ਹੋਇਆ ਸੀ ਉਹ ਕੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਪੂਰੀ ਕਰਨਗੇ ਸੋ ਅੱਜ ਅੱਜ ਹੱਕ ਚ ਆਏ ਆ ਚਾਹੇ ਸਰਕਾਰਾਂ ਕਹਿੰਦੇ ਨੇ ਮੁਲਾਜਮ ਆ ਨਹੀਂ ਸਕਦੇ ਪਰ ਜੇ ਚੰਗੇ ਕੰਮ ਕੀਤੇ ਅਸੀਂ ਆਵਾਂਗੇ ਸਰਕਾਰਾਂ ਨਿਕਲਾ ਜਿੰਦਾਬਾਦ ਸਰਕਾਰਾਂ ਦਾ ਸਾਹਮਣੇ ਖੜੀ ਆ ਸਰਦਾਰ ਭਗਵੰਤ ਸਿੰਘ ਮਾਨ ਸਰਕਾਰਾਂ ਕਿਵੇਂ ਕਹਿ ਦੇਣਗੇ ਤੁਸੀਂ ਆ ਨਹੀਂ ਸਕਦੇ ਕਿਉਂ ਨਹੀਂ ਦੱਸ ਸਕਦੇ ਵੀ ਜੇ ਕੋਈ ਚੰਗਾ ਕੰਮ ਹੋਇਆ ਕਿਉਂ ਨਹੀਂ ਦੱਸ ਸਕਦੇ ਨਹੀਂ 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 ਕੋਈ ਗੱਲ ਹੀ ਨਹੀਂ ਕੋਈ ਗੱਲ ਜਿਉਂਦੇ ਵਾਸਤੇ ਰੋਪਣੇ ਬਹੁਤ ਬਤਨ